ਕੱਲ੍ਹ ਵੀ ਜੇ ਆਪਾਂ ਸ਼ਹਿਰ ਤੋਂ ਲੰਘਣ ਸੀ ਤੇ ਨਾ ਭੀੜ ਜਿਹੀ ਬਣੀ ਤੇ ਵੇਖਣਾ ਇਹ ਕੀ ਗੱਲ ਹੈ। ਪਤਾ ਲੱਗਾ ਵੀ ਇੱਥੇ ਯਾਰ ਲਾਸ਼ ਪਈ ਆ, ਤੇ ਵੇਖ ਕੇ ਬੜਾ ਦੁੱਖ ਜਿਹਾ ਹੋਇਆ। ਦੁੱਖ ਜਿਹਾ ਇਸ ਕਰਕੇ ਹੋਇਆ ਵੀ ਯਾਰ ਸਾਰੇ ਹੀ ਨਸ਼ੇ ਦੇ ਨਾਲ ਜਿਹੜੇ ਵੇਚਦੇ ਆ ਜਾਂ ਕੁਝ ਵੀ ਕਰਦੇ ਜਾਂ ਪੁਲਿਸ ਵੀ ਜਿੱਦਾਂ ਵੀ ਆ, ਇਹ ਚੀਜ਼ ਨੂੰ ਰੋਕੋ, ਰੋਕੋ। ਕੱਲ੍ਹ ਨੂੰ ਸਾਡੇ ਕਿਸੇ ਦੇ ਘਰ ਅੱਗ ਲੱਗੀ, ਕੱਲ੍ਹ ਸਾਡੇ ਘਰ ਵੀ ਅੱਗ ਲੱਗ ਸਕਦੀ ਹੈ।
ਇਹ ਨਸ਼ੇ ਨਾਲ ਹੀ ਨੌਜਵਾਨ ਦੀ ਮੌਤ ਹੋਈ?
ਹਾਂਜੀ, ਨਸ਼ੇ ਨਾਲ ਹੋਈ ਜੀ, ਕਿਉਂਕਿ ਇੱਥੇ ਸਰਿੰਜਾਂ ਪਈਆਂ ਜੀ, ਸਭ ਕੁਝ ਪਿਆ ਜੀ।
ਇਹ ਭਾਜੀ ਬਾਹਰਲਾ ਸਿਲਮਾ ਪੈਂਦਾ ਹੈ ਇਹ ਬਟਾਲੇ 'ਚ। ਇੱਕ ਲਾਸ਼ ਬਰਾਮਦ ਹੋਈ ਹੈ ਹੁਣੇ ਹੀ, ਮੁਲਾਜ਼ਮ ਸਾਹਿਬ ਸਾਡੇ ਆਉਣ ਤੋਂ ਪਹਿਲਾਂ ਹੀ ਆਏ ਨੇ, ਪੱਤਰਕਾਰ ਵੀ ਸਾਡੇ ਤੋਂ ਪਹਿਲਾਂ ਹੀ ਪਹੁੰਚੇ ਸੀ। ਆਣ ਕੇ ਵੇਖਿਆ ਹਾਲਾਤ ਇੰਨੇ ਮਾੜੇ, ਨਸ਼ੇ ਦੇ ਕਾਰਨ ਇੱਕ ਨੌਜਵਾਨ ਦੀ ਲਾਸ਼ ਇੱਥੇ ਪਈ ਵੇਖੀ ਆ। ਹਾਲਾਤ ਇੰਨੇ ਮਾੜੇ ਨੇ ਇੱਥੋਂ ਦੇ ਕਿ ਡੇਲੀ ਇੱਥੇ ਮੇਰੇ ਖਿਆਲ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਆਣ ਕੇ nasha ਕਰਦੇ ਨੇ ਆਣ ਕੇ।
11,000 ਵੱਧ ਤੋਂ ਵੱਧ
ਇਹ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ। ਔਰ ਬਟਾਲੇ ਦੇ ਵਿੱਚ nasha ਇੰਨਾ ਵਿਕ ਰਿਹਾ ਹੈ, ਟਿਕਟਾਂ ਵਾਂਗੂ nasha ਵਿਕ ਰਿਹਾ, ਹਰ ਜਗ੍ਹਾ nasha ਵਿਕ ਰਿਹਾ ਜੀ। ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ ਆ, ਕੋਈ ਜ਼ਿੰਮੇਵਾਰੀ ਸਮਝਦਾ ਨਹੀਂ ਆ। ਬਾਕੀ ਅਸੀਂ ਇੱਕ ਚੀਜ਼ ਕਹਿੰਦੇ ਆ ਕਿ ਪੰਜਾਬ ਦੀ ਜਵਾਨੀ ਨਸ਼ੇ 'ਚ ਖਤਮ ਹੋ ਰਹੀ ਹੈ। ਆ ਤੁਹਾਡੇ ਸਾਹਮਣੇ ਹਾਲਾਤ ਨੇ, ਲਾਸ਼ ਬਰਾਮਦ ਹੋਈ ਹੈ ਇੱਥੋਂ। ਇਹ ਨੌਜਵਾਨ ਪਤਾ ਨਹੀਂ ਕਿੱਥੋਂ ਦਾ ਵਾ, ਬਟਾਲੇ ਦਾ, ਬਾਹਰ ਦਾ, ਅੰਦਰ ਦਾ ਵਾ, ਇਹ ਨਹੀਂ ਪਤਾ। ਬਾਕੀ ਪੁਲਿਸ ਪ੍ਰਸ਼ਾਸਨ ਪਹੁੰਚਿਆ, ਲੈ ਕੇ ਗਏ ਨੇ ਹੁਣੇ, ਉਹ ਕਰਨਗੇ ਕਾਰਵਾਈ।
ਕੋਈ ਪਹਿਚਾਣ ਹੋ ਚੁੱਕੀ ਇਹਦੀ ਨੌਜਵਾਨ ਦੀ?
ਨਹੀਂ, ਅਜੇ ਤੱਕ ਕੋਈ ਪਹਿਚਾਣ ਨਹੀਂ ਆ।
ਦੇਖਿਆ ਕਿੰਨੀ ਕੁ ਉਮਰ ਲੱਗਦੀ ਹੈ?
ਕੋਈ 30 32 ਦੇ ਲਾਗੇ ਚਾਗੇ ਹੋਊਗਾ ਜ਼ਿਆਦਾ।
ਤੇ ਇਸ ਜਗ੍ਹਾ ਦੇ ਉੱਤੇ ਲਗਾਤਾਰ ਹੀ ਨੌਜਵਾਨ nasha ਕਰਦੇ ਆ?
ਭਾਜੀ ਡੇਲੀ ਡੇਲੀ ਸਵੇਰ ਤੋਂ ਚਾਲੂ ਹੋ ਜਾਂਦਾ 10 ਵਜੇ ਤੋਂ ਤੇ ਰਾਤ ਦੇ 10 ਵੱਜ ਜਾਂਦੇ ਮੇਰੇ ਹਿਸਾਬ ਨਾਲ। ਦੋ ਚਾਰ ਵਾਰੀ ਮੁਲਾਜ਼ਮ ਅੱਗੇ ਆਏ ਵੀ, ਪੁਲਿਸ ਨੂੰ ਵੀ ਭੇਜਿਆ ਸੀ, ਇੱਥੇ ਮਾਰਿਆ ਚੱਕਰ ਉਹਨਾਂ, ਭਜਾਏ ਵੀ ਉਹਨਾਂ ਨੇ ਆਣ ਕੇ। ਪਰ ਅੱਜ ਦੇ ਹਾਲਾਤ ਵੇਖ ਲਓ ਕਿ nasha ਇੱਥੇ ਇਦਾਂ ਟਿਕਟਾਂ ਵਾਂਗੂ ਆ। ਬਾਕੀ ਆ ਸਰਿੰਜਾਂ ਤੁਹਾਡੇ ਸਾਹਮਣੇ ਹੀ ਆ, ਕਵਰ ਕਰੋ, ਉੱਥੇ ਪਤਾ ਲੱਗ ਜਾਣਾ ਸਾਰਾ ਹੀ।
ਮੇਰੇ ਕੋਲ ਇੰਟੀਮੇਸ਼ਨ ਆਈ ਆ ਵੀ ਇੱਕ ਨੌਜਵਾਨ ਆ, ਉਹਦੀ ਡੈਥ ਹੋਈ ਆ ਤੇ ਅਜੇ ਉਹਦੀ ਆਇਡੈਂਟੀਫਿਕੇਸ਼ਨ ਨਹੀਂ ਹੋਈ। ਤੇ ਸਾਡਾ ਫਸਟ ਹੋਊਗਾ ਵੀ ਉਹਦੀ ਆਇਡੈਂਟੀਫਿਕੇਸ਼ਨ ਕਰਵਾਈ ਜਾਵੇ। ਉਹਦਾ ਪ੍ਰੋਸੈਸ ਹੁੰਦਾ 3 ਦਿਨ ਦਾ, 72 ਆਵਰਸ ਦਾ। ਉਹ 72 ਆਵਰਸ ਦਾ ਪ੍ਰੋਸੈਸ ਅਸੀਂ ਰੱਖ ਕੇ ਤੇ ਉਹਦੀ ਪਹਿਲਾਂ ਆਇਡੈਂਟੀਫਿਕੇਸ਼ਨ ਕਰਵਾ ਕੇ ਤੇ ਉਹਦੇ ਪੇਰੈਂਟਸ ਦਾ ਬਿਆਨ ਲਿਖ ਕੇ ਲੋੜੀਂਦੀ ਕਾਰਵਾਈ ਅਮਲ 'ਚ ਲਿਆਵਾਂਗੇ। ਇਸ ਤੋਂ ਇਲਾਵਾ ਦੌਰਾਨੇ ਪੋਸਟਮਾਰਟਮ ਅਸੀਂ ਜੋ ਰਿਕੁਆਇਰਡ ਐਕਸ਼ਨਸ ਹੈਗੇ ਆ ਤਾਂ ਕਿ ਪ੍ਰੋਪਰ ਵੈਰੀਫਾਈ ਕਰਨ ਲਈ ਕਿ ਉਹਦੀ ਡੈਥ ਕਿਵੇਂ ਹੋਈ ਆ, ਕਿੰਨਾ ਕਾਰਨਾਂ ਕਰਕੇ ਹੋਈ, ਕਿਸੇ ਬਿਮਾਰੀ ਕਰਕੇ ਹੋਈ ਆ ਜਾਂ ਉਹ ਕਿਸੇ ਨਸ਼ੇ ਕਾਰਨ ਹੋਈ ਆ, ਉਹਦਾ ਵਿਸਰਾ ਵਗੈਰਾ ਕਢਾ ਕੇ ਅਸੀਂ ਪ੍ਰੋਪਰ ਐਕਸ਼ਨ ਲਵਾਂਗੇ।
ਸਰ, ਜੋ ਇੱਥੇ ਲੋਕ ਆਸ-ਪਾਸ ਦੇ ਰਹਿਣ ਵਾਲੇ, ਉਹ ਕਹਿੰਦੇ ਕਿ ਲਗਾਤਾਰ ਹੀ ਨੌਜਵਾਨ ਬਾਹਰੋਂ ਆ ਕੇ ਜਾਂ ਲੋਕਲ ਨੌਜਵਾਨ ਵੀ ਇਸ ਜਗ੍ਹਾ ਤੇ nasha ਕਰਦੇ ਆ। ਕਈ ਵਾਰ ਪੁਲਿਸ ਨੇ ਵੀ ਛਾਪਾ ਮਾਰਿਆ ਵਾ ਪਰ ਹਾਲੇ ਤੱਕ ਕੋਈ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਹੋਈ, ਜਿਹਦਾ ਨਤੀਜਾ ਅੱਜ ਇਹ ਹੈ ਕਿ ਨੌਜਵਾਨ ਦੀ ਮੌਤ ਹੋ ਗਈ।
ਜੀ, ਦੇਖੋ, ਜਿਹੜਾ nasha ਕਰਨ ਵਾਲਾ ਵਿਅਕਤੀ ਹੈਗੇ ਆ, ਉਹਨਾਂ ਦੇ ਖਿਲਾਫ ਅਸੀਂ ਡੈਫੀਨੇਟਲੀ ਆ ਪਿੱਛੇ ਜੇ ਤੁਸੀਂ ਦੇਖਿਆ ਵੀ ਆ, ਅਸੀਂ ਸਾਰੇ ਥਾਣਿਆਂ ਨੇ ਐਫਰਟ ਕਰਕੇ nasha ਛਡਾਊ ਇੱਕ ਸਪੈਸ਼ਲ ਸਿਵਲ ਹਸਪੀਟਲ ਦੇ ਵਿੱਚ ਅਸੀਂ ਇੱਕ ਵਾਰਡ ਬਣਵਾਈ ਤੇ ਜਿਹਦੇ ਵਿੱਚ ਅਸੀਂ ਵੱਖ-ਵੱਖ ਥਾਣਿਆਂ ਨੇ ਜਿਹੜੇ ਬੰਦੇ ਵਿਅਕਤੀ nasha ਕਰਨ ਵਾਲੇ ਸੀ, ਉਹਨਾਂ ਨੂੰ ਉੱਥੇ ਦਾਖਲ ਕਰਵਾਇਆ। ਲੋੜੀਂਦੀ ਕਾਨੂੰਨੀ ਕਾਰਵਾਈ ਕਰਕੇ ਅਸੀਂ ਡੈਫੀਨੇਟਲੀ ਉਹਦੇ ਵਿੱਚ ਐਫਰਟ ਕਰ ਰਹੇ ਹਾਂ। ਪਰੰਤੂ ਜਿਹੜੀ ਇਹ ਸਮੱਸਿਆ ਆ, ਇੱਕਦਮ ਨਹੀਂ ਖਤਮ ਹੋਣੀ। ਅਸੀਂ ਪੂਰੀ ਤਰ੍ਹਾਂ ਇਹਦੇ ਸਰਗਰਮ ਤੌਰ ਤੇ ਐਫਰਟ ਕਰ ਰਹੇ ਹਾਂ। ਜਿਹੜੇ ਵੇਚ ਰਹੇ ਉਹਨਾਂ ਤੇ ਅਸੀਂ FIRs ਵੀ ਕਰ ਰਹੇ ਹਾਂ। ਅੱਜ ਵੀ ਅਸੀਂ ਇੱਕ FIR ਕੀਤੀ ਆ ਗਾਂਧੀ ਕੈਂਪ ਤੇ। ਕੰਟੀਨਿਊਸਲੀ ਅਸੀਂ ਐਫਰਟ ਕਰ ਰਹੇ ਹਾਂ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ, ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।